ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਜਿਹੜੀਆਂ ਮੇਰੀਆਂ ਭੈਣਾਂ ਪਹਿਲੀ ਵਾਰ ਮੇਰੀ ਵੀਡੀਓ ਦੇਖ ਰਹੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ। ਅੱਜ ਅਸੀਂ ਆਪਣੀਆਂ ਭੈਣਾਂ ਵਾਸਤੇ ਲੈ ਕੇ ਆਏ ਕੁਝ ਪਾਰਟੀ ਵੀਅਰ ਸੂਟ ਲੈ ਕੇ ਆਏ ਹਾਂ ਵਿਦ ਦੁਪੱਟੇ ਦੇ ਨਾਲ। ਬੜੇ ਪਿਆਰੇ ਜਿਹੇ ਸੂਟ ਰਹਿਣਗੇ ਜੀ। ਸੂਟ ਰਹਿਣਗੇ ਜੀ ਮਸਲੀਨ ਦੇ, ਠੀਕ ਹੈ ਜੀ। ਪ੍ਰਗਤੀ ਰਹਿਣ ਵਾਲਾ ਬ੍ਰਾਂਡ, ਬ੍ਰਾਂਡਡ ਰਹਿਣਗੇ ਸੂਟ, ਵਿਦ ਮਸਲੀਨ ਦਾ ਦੁਪੱਟਾ ਤੇ ਆਰੀ ਵਰਕ ਨਾਲ ਜਿਹੜੇ ਸੂਟ ਰਹਿਣਗੇ ਜੀ, ਠੀਕ ਹੈ ਜੀ। ਤੁਹਾਨੂੰ ਸੂਟ ਦੇ ਉੱਪਰ ਆਰੀ ਵਰਕ ਮਿਲੂਗਾ। PRAGATIਬ੍ਰਾਂਡ ਦੇ ਰਹਿਣ ਵਾਲੇ ਆ ਸੂਟ, ਸਭ ਦੇ ਉੱਪਰ ਤੁਹਾਨੂੰ ਸਟੈਂਪ ਲੱਗੀ ਮਿਲਣ ਵਾਲੀ ਆ PRAGATIਬ੍ਰਾਂਡ ਦੀ। ਮਸਲੀਨ ਸਿਲਕ ਸਟਾਫ ਰਹਿਣ ਵਾਲਾ ਜੀ। ਦੇਖੋ ਜੀ, PRAGATIਬ੍ਰਾਂਡ ਦਾ ਰਹਿਣ ਵਾਲਾ ਜੀ, ਦੇਖ ਸਕਦੇ ਹੋ ਤੁਸੀਂ ਲਿਖਿਆ, ਸਭ ਦੇ ਉੱਪਰ ਤੁਹਾਨੂੰ ਸਟੈਂਪ ਮਿਲਣ ਵਾਲੀ ਹੈ। ਸਟਾਫ ਰਹੂਗਾ ਮਸਲੀਨ ਸਿਲਕ, ਠੀਕ ਹੈ ਜੀ। ਥੋੜਾ ਜਿਹਾ ਪਾਰਟੀ ਵੇਅਰ ਸੂਟ ਰਹਿਣ ਵਾਲਾ, ਮਸਲੀਨ ਸਿਲਕ ਸਟਾਫ ਰਹਿਣ ਵਾਲਾ, ਦੇਖ ਸਕਦੇ ਹੋ ਤੁਸੀਂ। ਬਿਲਕੁਲ ਸੌਫਟ ਵਾਲੀ ਮਸਲੀਨ ਹੈ ਜੀ, ਬਿਲਕੁਲ ਸੌਫਟ ਵਾਲੀ ਮਸਲੀਨ, ਠੀਕ ਹੈ ਜੀ। ਐਦਾਂ ਇਹਦਾ ਨੀਚੇ ਘੇਰਾ ਰੈਡੀ ਹੋਇਆ, ਆਰੀ ਵਰਕ ਦੇ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਗਈ ਹੈ। ਕਾਫੀ ਟ੍ਰੈਂਡਿੰਗ ਦੇ ਵਿੱਚ ਹੈ ਇਹ ਵਾਲੇ ਸੂਟ ਆਰੀ ਵਰਕ ਵਾਲੇ, ਠੀਕ ਹੈ ਜੀ। ਇਦਾਂ ਦੇਖ ਸਕਦੇ ਹੋ ਤੁਸੀਂ, ਘੇਰੇ ਦੇ ਉੱਪਰ ਪੂਰਾ ਆਰੀ ਵਰਕ ਹੋਇਆ ਜੀ। ਕਲਰ ਵੀ ਥੋੜੇ ਜਿਹੇ ਬ੍ਰਾਈਟ ਵੀ ਰਹਿਣਗੇ, ਲਾਈਟ ਵੀ ਰਹਿਣਗੇ, ਕਿਉਂਕਿ ਜਿੱਦਾਂ ਦਾ ਮੌਸਮ ਹੈ ਜੀ ਉਦਾਂ ਦੇ ਕਲਰ ਹੈ। ਬੜੇ ਪਿਆਰੇ ਜਿਹੇ ਕਲਰ ਰਹਿਣ ਵਾਲੇ ਆ, ਦੇਖ ਸਕਦੇ ਹੋ। ਬੜਾ ਪਿਆਰਾ ਜਿਹਾ ਸੂਟ ਹੈ। ਸਾਰੇ ਸੂਟ ਦੇ ਘੇਰਾ ਜਿਹੜਾ ਰੈਡੀ ਹੋਇਆ, ਉਹ ਆਰੀ ਵਰਕ ਦੇ ਨਾਲ ਪੂਰੇ ਘੇਰੇ ਨੂੰ ਫਿਨਿਸ਼ਿੰਗ ਦਿੱਤੀ ਗਈ ਹੈ। ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ ਜੀ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ ਕਿੰਨਾ ਪਿਆਰਾ ਸੂਟ ਹੈ। ਰੈੱਡ ਮਹਿਰੂਨ ਕਲਰ ਹੈ ਇਹ। ਥੋੜਾ ਜਿਹਾ ਕੈਮਰੇ ਵਿੱਚ ਰੈੱਡ ਕਲਰ ਆ ਰਿਹਾ, ਪਰ ਮਹਿਰੂਨ ਕਲਰ ਹੈ ਜੀ। ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ। ਇਹ ਵਾਲੀ ਰਹਿਣ ਵਾਲੀ ਆ ਬਾਜੂ, ਐਦਾਂ ਦੀ ਇਹਦੇ ਨਾਲ ਬਾਜੂ ਰੈਡੀ ਹੋਣਗੀਆਂ। ਫਰੰਟ ਤੇ ਬੈਕ ਸੇਮ ਮਿਲਣ ਵਾਲੀ ਹੈ। ਬਾਟਮ ਵੀ ਤੁਹਾਨੂੰ ਮਸਲੀਨ ਦੀ ਮਿਲਣ ਵਾਲੀ ਹੈ, ਦੁਪੱਟਾ ਵੀ ਤੁਹਾਨੂੰ ਮਸਲੀਨ ਦਾ ਮਿਲਣ ਵਾਲਾ ਜੀ, ਠੀਕ ਹੈ ਜੀ। ਆ ਦੇਖੋ ਜੀ, ਇਹ ਵਾਲੀ ਰਹਿਣ ਵਾਲੀ ਹੈ ਇਹਦੀ ਬੈਕ। ਐਦਾਂ ਹੀ ਇਹਦੀ ਬੜੀ ਸੋਹਣੀ ਜੀ ਬੈਕ ਰੈਡੀ ਹੋਈ ਹੈ, ਸੇਮ ਬੈਕ ਰਹੂਗੀ। ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ ਤੇ ਵਿਦ ਤੁਹਾਨੂੰ ਮਸਲੀਨ ਦੁਪੱਟਾ ਮਿਲਣ ਵਾਲਾ। ਮਸਲੀਨ ਦਾ ਸੂਟ ਹੈ ਜੀ, ਸ਼ਰਟ ਤੇ ਲਾਈਨਿੰਗ ਲੱਗੇਗੀ। ਮਸਲੀਨ ਦਾ ਸੂਟ ਹੈ ਤੇ ਮਸਲੀਨ ਦਾ ਹੀ ਤੁਹਾਨੂੰ ਦੁਪੱਟਾ ਮਿਲਣ ਵਾਲਾ। ਪਾਰਟੀ ਵੇਅਰ ਸੂਟ ਲੈ ਕੇ ਆਏ ਤੁਹਾਡੇ ਵਾਸਤੇ ਬੜੇ ਪਿਆਰੇ ਜੀ। ਦੇਖੋ ਜੀ, ਇਹ ਵਾਲੀ ਰਹਿਣ ਵਾਲੀ ਹੈ ਦੁਪੱਟੇ ਦੀ ਲੁੱਕ, ਠੀਕ ਹੈ ਜੀ। ਇਹ ਵਾਲਾ ਆਉਣਾ ਦੁਪੱਟੇ ਦਾ ਬਾਰਡਰ, ਠੀਕ ਹੈ ਜੀ। ਵਿੱਚੋਂ ਦੀ ਦੁਪੱਟੇ ਦੀ ਲੁੱਕ ਦੇਖੋ ਕਿੱਦਾਂ ਦੀ ਹੈ। ਮਸਲੀਨ ਦਾ ਤੁਹਾਨੂੰ ਦੁਪੱਟਾ ਮਿਲਣ ਵਾਲਾ, ਬਿਲਕੁਲ ਸੌਫਟ ਤੇ ਜੈਨੂਅਨ ਜਿਹਾ ਅਸੀਂ ਲੈ ਕੇ ਆਏ ਹਾਂ ਪ੍ਰਾਈਸ ਤੁਹਾਡੇ ਵਾਸਤੇ, ਠੀਕ ਹੈ ਜੀ। ਜਿਹੜੀ ਮੇਰੀ ਹਰ ਭੈਣ ਇਦਾਂ ਦੇ ਸੂਟ ਖਰੀਦ ਸਕੇ, ਜੈਨੂਅਨ ਜੀ ਰਹਿਣ ਵਾਲੀ ਸਾਡੀ ਪ੍ਰਾਈਸ ਅਸੀਂ ਤੁਹਾਨੂੰ ਦੇ ਰਹੇ ਹਾਂ 1595। 1595 ਦੇ ਵਿੱਚ ਤੁਹਾਨੂੰ ਮਸਲੀਨ ਸਿਲਕ ਸੂਟ ਵਿਦ ਆਰੀ ਵਰਕ, ਠੀਕ ਹੈ ਜੀ, ਵਿਦ ਆਰੀ ਵਰਕ, ਵਿਦ ਮਸਲੀਨ ਦੁਪੱਟਾ, 1595 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਜੇਕਰ ਤੁਸੀਂ ਸਾਡੇ ਕੋਲੋਂ ਜ਼ਿਆਦਾ ਸੂਟ ਬਾਏ ਕਰੋਗੇ ਤਾਂ ਇਸ ਤੋਂ ਵੀ ਤੁਹਾਨੂੰ ਅਸੀਂ ਆਫਰ 'ਚ ਦਵਾਂਗੇ ਸੂਟ। ਦੋ ਬਾਏ ਕਰੋਗੇ ਤੇ ਦੋ ਸੂਟਾਂ ਦੀ ਆਫਰ ਮਿਲੇਗੀ, ਤਿੰਨ ਬਾਏ ਕਰੋਗੇ ਤਿੰਨ ਸੂਟਾਂ ਦੀ ਆਫਰ ਮਿਲੂਗੀ ਤੇ ਚਾਰੇ ਬਾਏ ਕਰੋਗੇ ਤੇ ਚਾਰ ਸੂਟਾਂ ਦੀ ਆਫਰ ਮਿਲੂਗੀ, ਠੀਕ ਹੈ ਜੀ। ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ।
ਕਲਰ ਵੀ ਬੜੇ ਪਿਆਰੇ ਜਿਹੇ ਰਹਿਣ ਵਾਲੇ ਆ। ਇਹ ਮਹਿਰੂਨ ਕਲਰ ਸੀ ਜੀ, ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਸਿਰਫ ਸਾਡੀ ਜੈਨੂਅਨ ਜਿਹੀ ਪ੍ਰਾਈਸ ਹੈ, ਉਹ ਵੀ ਮਸਲੀਨ ਦੁਪੱਟੇ ਦੇ ਨਾਲ ਮਸਲੀਨ ਦਾ ਸੂਟ ਰਹਿਣ ਵਾਲਾ ਜੀ। ਅਗਲਾ ਸੂਟ ਚੈੱਕ ਕਰੋ, ਇਹ ਬੋਟਲ ਗ੍ਰੀਨ ਕਲਰ ਹੈ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ। ਦੇਖੋ ਜੀ, ਦੇਖ ਸਕਦੇ ਹੋ ਐਦਾਂ ਦਾ ਇਹਦਾ ਘੇਰਾ ਰੈਡੀ ਹੋਇਆ। ਦੇਖੋ ਜੀ, ਘੇਰੇ ਦੇ ਉੱਪਰ ਪੂਰੀ ਆਰੀ ਵਰਕ ਹੋਈ ਹੈ। ਠੀਕ ਹੈ ਜੀ, ਹੈਂਡ ਵਰਕ ਸੂਟ ਹੈ ਜੀ, ਇਹ ਆਰੀ ਵਰਕ ਹੋਇਆ ਜੀ ਘੇਰੇ ਦੇ ਉੱਪਰ। PRAGATIਬ੍ਰਾਂਡ ਦੇ ਸੂਟ ਰਹਿਣ ਵਾਲੇ ਆ, ਐਦਾਂ ਦੇ ਸੂਟ ਨਹੀਂ ਹੈਗੇ, PRAGATIਬ੍ਰਾਂਡ ਦੇ ਸੂਟ ਰਹਿਣ ਵਾਲੇ ਆ। ਮਸਲੀਨ ਸਿਲਕ ਹੈ। ਠੀਕ ਹੈ ਜੀ, ਇਹ ਵਾਲੀਆਂ ਰਹਿਣ ਵਾਲੀਆਂ ਦੀਆਂ ਬਾਜੂ। ਕਲਰ ਦੇਖੋ ਕਿੰਨਾ ਪਿਆਰਾ ਜਿਹਾ ਬੋਟਲ ਗ੍ਰੀਨ ਕਲਰ ਹੈ ਜੀ, ਇਹ ਬੜਾ ਪਿਆਰਾ ਜਿਹਾ ਕਲਰ ਹੈ ਤੇ ਪਿਆਰਾ ਜਿਹਾ ਇਹਦਾ ਘੇਰਾ ਬਣਿਆ ਹੋਇਆ, ਦੇਖ ਸਕਦੇ ਹੋ ਬੜਾ ਪਿਆਰਾ ਜਿਹਾ ਘੇਰਾ ਬਣਿਆ ਹੋਇਆ। PRAGATIਬ੍ਰਾਂਡ ਦਾ ਰਹਿਣ ਵਾਲਾ ਸੂਟ, ਮਸਲੀਨ ਦਾ ਤੁਹਾਨੂੰ ਇਹਦਾ ਮਿਲੂਗਾ ਦੁਪੱਟਾ। ਫਰੰਟ ਤੇ ਬੈਕ ਰਹਿਣ ਵਾਲੀ ਹੈ ਸੇਮ ਤੇ ਮਸਲੀਨ ਦੀ ਰਹਿਣ ਵਾਲੀ ਹੈ ਬਾਟਮ। ਠੀਕ ਹੈ ਜੀ, ਇਹ ਵਾਲੀ ਰਹਿਣ ਵਾਲੀ ਹੈ ਮਸਲੀਨ ਦੀ ਬਾਟਮ, ਦੇਖ ਸਕਦੇ ਹੋ ਬਾਟਮ ਰਹਿਣ ਵਾਲੀ ਹੈ ਮਸਲੀਨ ਦੀ, ਇਹ ਮਸਲੀਨ ਦੀ ਬਾਟਮ ਹੈ ਜੀ। ਇਹਦਾ ਜਿਹੜਾ ਘੇਰਾ ਉਹ ਵੀ ਸੇਮ ਹੈ। ਦੇਖੋ ਬੈਕ ਇਹਦਾ, ਇਹਦੀ ਬੈਕ ਆਉਣੀ ਆ, ਫਰੰਟ ਤੇ ਬੈਕ ਤੇ ਪੂਰਾ ਆਰੀ ਵਰਕ ਹੋਇਆ। ਠੀਕ ਹੈ ਜੀ, ਇਹ ਵਾਲਾ ਰਹਿਣ ਵਾਲਾ ਦੁਪੱਟਾ ਮਸਲੀਨ ਦਾ, ਬਿਲਕੁਲ ਸੌਫਟ ਮਸਲੀਨ ਦਾ ਦੁਪੱਟਾ ਰਹਿਣ ਵਾਲਾ। ਦੇਖ ਸਕਦੇ ਹੋ ਇਹਦਾ ਕਿੰਨਾ ਸੋਹਣਾ ਇਹਦਾ ਬਾਰਡਰ ਬਣਿਆ ਹੋਇਆ ਦੁਪੱਟੇ ਦਾ। ਦੇਖੋ ਜੀ, ਬੜਾ ਪਿਆਰਾ ਜਿਹਾ ਬਾਰਡਰ ਬਣਿਆ ਹੋਇਆ, ਬੜਾ ਪਿਆਰਾ ਜਿਹਾ ਬਾਰਡਰ ਬਣਿਆ ਹੋਇਆ। ਮਸਲੀਨ ਦਾ ਦੁਪੱਟਾ ਰਹੂਗਾ, ਬਿਲਕੁਲ ਸੌਫਟ ਮਸਲੀਨ ਦਾ। ਸਿਰਫ 1595 ਦੇ ਵਿੱਚ ਤੁਸੀਂ ਇਹ ਵਾਲਾ ਸਾਡੇ ਕੋਲੋਂ ਹੈਂਡ ਵਰਕ ਵਾਲਾ with muslin dupatta, with muslin shirt, with muslin bottom ਸਾਡੇ ਕੋਲੋਂ ਤੁਸੀਂ ਬਾਈ ਕਰ ਸਕਦੇ ਹੋ ਜੀ। ਆਫਰ ਦੇ ਵਿੱਚ ਤੁਹਾਨੂੰ ਸੂਟ ਮਿਲਣਗੇ। ਠੀਕ ਹੈ ਜੀ, ਇੱਕ ਸੂਟ ਲਓਗੇ 1595 ਦਾ, ਦੋ ਸੂਟ ਲਓਗੇ ਦੋ ਸੂਟਾਂ ਵਾਲੀ ਆਫਰ ਮਿਲੂਗੀ, ਤਿੰਨ ਸੂਟ ਲਓਗੇ ਤਿੰਨ ਸੂਟਾਂ ਵਾਲੀ ਆਫਰ, ਫੋਰ ਸੂਟ ਲਓਗੇ ਤੇ ਫੋਰ ਸੂਟਾਂ ਵਾਲੀ ਆਫਰ। ਅਗਲਾ ਕਲਰ ਚੈੱਕ ਕਰੋ, ਮਸਟਰਡ ਸ਼ੇਡ ਆ ਜੀ, ਬੜਾ ਪਿਆਰਾ ਜਿਹਾ ਸ਼ੇਡ ਹੈ। ਘੇਰਾ ਦੇਖੋ, ਬੜਾ ਪਿਆਰਾ ਸੋਹਣਾ ਜਿਹਾ ਘੇਰਾ ਰੈਡੀ ਹੋਇਆ। PRAGATIਬ੍ਰਾਂਡ ਦਾ ਰਹੂਗਾ ਸੂਟ, ਸਾਰੇ ਸੂਟਾਂ ਉੱਪਰ ਤੁਹਾਨੂੰ ਸਟੈਂਪਲ ਮਿਲੂਗੀ PRAGATIਬ੍ਰਾਂਡ ਦੀ। ਦੇਖ ਸਕਦੇ ਹੋ ਇਹ ਵਾਲੀਆਂ ਹੋਣਗੀਆਂ ਦੀਆਂ ਬਾਜ਼ੂ। ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ, ਫਰੰਟ ਤੇ ਬੈਕ ਰਹਿਣ ਵਾਲੀ ਹੈ ਸੇਮ, ਮਸਲੀਨ ਦੀ ਤੁਹਾਨੂੰ ਬਾਟਮ ਮਿਲਣ ਵਾਲੀ ਹੈ ਜੀ। ਫਰੰਟ ਤੇ ਬੈਕ ਸੇਮ ਰਹਿਣ ਵਾਲੀ ਹੈ। ਬੜਾ ਪਿਆਰਾ ਜਿਹਾ ਕਲਰ ਲੈ ਕੇ ਆਏ ਤੁਹਾਡੇ ਵਾਸਤੇ। ਵਿਦ ਮਸਲੀਨ ਦਾ ਦੁਪੱਟਾ ਰਹੂਗਾ। ਦੇਖੋ ਜੀ, ਦੁਪੱਟਾ ਦਿਖਾਵਾਂਗੇ ਤੁਹਾਨੂੰ ਇਹਦਾ ਨਾਲ ਮਸਲੀਨ ਦਾ। ਐਦਾਂ ਦੀ ਆਉਣੀ ਹੈ ਸੂਟ ਦੀ ਲੁੱਕ।
ਬੜਾ ਪਿਆਰਾ ਜਿਹਾ ਸੂਟ ਰਹੂਗਾ ਜੀ। ਇਹ ਵਾਲਾ ਰਹੂਗਾ ਜੀ ਦੁਪੱਟਾ। ਦੇਖੋ, ਇਹ ਵਾਲੀ ਦੁਪੱਟੇ ਦੀ ਲੁੱਕ ਆਉਣ ਵਾਲੀ ਹੈ, ਇਹ ਵਾਲੀ ਦੁਪੱਟੇ ਦੀ ਲੁੱਕ ਆਉਣ ਵਾਲੀ ਹੈ। ਸਰਦਾਰੀ ਸੂਟ ਰਹਿਣ ਵਾਲੇ ਆ ਜੀ, ਬੜੇ ਪਿਆਰੇ ਜਿਹੇ ਸਰਦਾਰੀ ਸੂਟ ਰਹਿਣ ਵਾਲੇ ਆ PRAGATIਬ੍ਰਾਂਡ ਦੇ। ਠੀਕ ਹੈ ਜੀ, ਅਗਲਾ ਸੂਟ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਸੂਟ ਰਹੂਗਾ, ਮਸਟਰਡ ਸ਼ੇਡ ਆ ਜੀ। ਸਾਰੇ ਕਲਰ ਹੀ ਤੁਹਾਨੂੰ ਬੜੇ ਪਿਆਰੇ ਜਿਹੇ ਮਿਲਣ ਵਾਲੇ ਆ। ਅਗਲਾ ਕਲਰ ਚੈੱਕ ਕਰੋ। ਦੇਖੋ ਜੀ, ਰੈਸਟ ਕਲਰ ਹੈ, ਕਾਫੀ ਟ੍ਰੈਂਡਿੰਗ ਦੇ ਵਿੱਚ ਹੈ ਰੈਸਟ ਕਲਰ। ਇਹ ਰੈਸਟ ਕਲਰ ਹੈ। ਦੇਖੋ, ਇਹਦਾ ਘੇਰਾ ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਘੇਰਾ ਰੈਡੀ ਹੋਇਆ ਵਾ। ਦੇਖੋ ਜੀ, ਇਹ ਵਾਲਾ ਇਹਦਾ ਘੇਰਾ ਜੀ, ਬੜਾ ਪਿਆਰਾ ਜਿਹਾ ਘੇਰਾ। ਕਲਰ ਦੇਖੋ ਕਿੰਨਾ ਪਿਆਰਾ ਰੈਸਟ ਕਲਰ ਹੈ। ਰੈਸਟ ਕਲਰ ਦੀ ਮਸਲੀਨ ਦੀ ਬਾਟਮ ਰਹੂਗੀ। ਸਟਾਫ ਰਹਿਣ ਵਾਲਾ ਜਿਹੜੀ ਫੈਬਰਿਕ ਹੈ ਉਹ ਸਿਲਕ ਮਸਲੀਨ ਹੈ ਜੀ, ਬਿਲਕੁਲ ਸੌਫਟ ਵਾਲੀ। ਐਦਾਂ ਦੀ ਮਸਲੀਨ ਨਹੀਂ ਹੈਗੀ ਵੀ ਚੁਭਣ ਵਾਲੀ ਮਸਲੀਨ ਹੋਊਗੀ, ਬਿਲਕੁਲ ਸੌਫਟ ਵਾਲੀ PRAGATIਬ੍ਰਾਂਡ ਦੀ ਮਸਲੀਨ ਰਹੂਗੀ। ਮਸਲੀਨ ਦੀ ਬਾਟਮ ਰਹੂਗੀ ਤੇ ਮਸਲੀਨ ਦਾ ਤੁਹਾਨੂੰ ਦੁਪੱਟਾ ਮਿਲੂਗਾ। ਕਲਰ ਦੇਖੋ ਕਿੰਨਾ ਪਿਆਰਾ, ਸਭ ਦੇ ਉੱਪਰ ਤੁਹਾਨੂੰ ਸਟੈਂਪ ਮਿਲਣ ਵਾਲੀ ਹੈ PRAGATIਬ੍ਰਾਂਡ ਦੀ। ਦੇਖੋ ਜੀ, ਦੁਪੱਟਾ ਤੁਹਾਨੂੰ ਦਿਖਾਉਣ ਲੱਗੀ ਆ, ਬੜੀ ਪਿਆਰੀ ਜਿਹੀ ਲੁੱਕ ਆਉਣ ਵਾਲੀ ਹੈ ਦੁਪੱਟੇ ਦੀ। ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ। ਜਿਵੇਂ ਹਰ ਇੱਕ ਦੇ ਘਰ ਹੁਣ ਫੰਕਸ਼ਨ ਚੱਲਣ ਵਾਲੇ ਆ ਜੀ, ਜਿਹਦੇ ਵੀ ਘਰੇ ਕੋਈ ਫੰਕਸ਼ਨ ਹੈ, ਜੇਕਰ ਤੁਸੀਂ ਸਾਡੇ ਕੋਲੋਂ ਪੂਰੇ ਚਾਰੇ ਦੇ ਚਾਰੇ ਸੂਟ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਅਸੀਂ ਆਫਰ ਪ੍ਰਾਈਸ ਦੇ ਵਿੱਚ ਪੂਰੇ ਚਾਰ ਸੂਟ ਦਵਾਂਗੇ। ਦੇਖੋ ਜੀ, ਹੁਣ ਵਿਆਹ ਸ਼ਾਦੀਆਂ ਦਾ ਮੌਸਮ ਚੱਲ ਰਿਹਾ, ਸਭ ਨੂੰ ਐਦਾਂ ਦੇ ਸੂਟਾਂ ਦੀ ਲੋੜ ਹੈ ਜੀ ਫੰਕਸ਼ਨ ਦੇ ਲਈ। ਜੇਕਰ ਤੁਹਾਨੂੰ ਸਾਡੇ ਸੂਟ ਪਸੰਦ ਆਏ ਹੋਣ, ਜੇਕਰ ਤੁਸੀਂ ਸਾਡੇ ਕੋਲੋਂ ਸਾਰੇ ਸੂਟ ਲੈਣੇ ਆ ਤਾਂ ਤੁਹਾਨੂੰ ਅਸੀਂ ਆਫਰ ਪ੍ਰਾਈਸ ਦੇ ਵਿੱਚ ਸਾਰੇ ਸੂਟ ਦਵਾਂਗੇ ਜੀ। ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ, ਸਾਨੂੰ ਮੈਸੇਜ ਕਰ ਸਕਦੇ ਹੋ। ਇਹ ਵਾਲਾ ਰਹਿਣ ਵਾਲਾ ਮਸਲੀਨ ਦਾ ਦੁਪੱਟਾ, ਬੜੀ ਪਿਆਰੀ ਜਿਹੀ ਲੁੱਕ ਰਹਿਣ ਵਾਲੀ ਹੈ ਸੂਟ ਦੀ, ਬੜਾ ਸੌਫਟ ਜਿਹਾ ਸੂਟ ਰਹਿਣ ਵਾਲਾ ਜੀ, ਪਾਰਟੀ ਵੇਅਰ ਸੂਟ ਰਹੂਗਾ। ਘੇਰੇ ਦੇ ਉੱਪਰ ਤੁਹਾਨੂੰ ਆਰੀ ਵਰਕ ਮਿਲੂਗਾ। ਦੇਖੋ, ਕਾਫੀ ਟ੍ਰੈਂਡ ਦੇ ਵਿੱਚ ਆ ਰਿਹਾ ਆਰੀ ਵਰਕ। ਠੀਕ ਹੈ ਜੀ, ਇਹ ਵਾਲਾ ਰਹਿਣ ਵਾਲਾ ਇਹਦਾ ਘੇਰਾ, ਬੜਾ ਸੋਹਣਾ ਜਿਹਾ ਘੇਰਾ ਰੈਡੀ ਹੋਇਆ ਵਾ। ਮਸਲੀਨ ਦਾ ਰਹਿਣ ਵਾਲਾ ਜੀ ਦੁਪੱਟਾ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ, ਪਾਰਟੀ ਵੇਅਰ ਸੂਟ ਹੈ। ਜੇਕਰ ਤੁਹਾਨੂੰ ਇਹਨਾਂ ਸੂਟਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ, ਸਕਰੀਨ ਦੇ ਉੱਪਰ ਤੁਹਾਨੂੰ ਜਿਹੜਾ ਨੰਬਰ ਹੈ ਉਹ ਮੈਂਸ਼ਨ ਕੀਤਾ ਗਿਆ। ਠੀਕ ਹੈ ਜੀ, ਉਸ ਨੰਬਰ ਤੇ ਮੈਨੂੰ ਕਾਲ ਕਰਕੇ ਆਪਣਾ ਤੁਸੀਂ ਆਰਡਰ ਬੁੱਕ ਕਰ ਸਕਦੇ ਹੋ ਜੀ। ਬਹੁਤ ਸਾਰੀਆਂ ਜਿਹੜੀਆਂ ਮੇਰੀਆਂ ਭੈਣਾਂ ਸਾਡੀ ਲੋਕੇਸ਼ਨ ਪੁੱਛਦੀਆਂ, ਸਾਡੀ ਜਿਹੜੀ ਲੋਕੇਸ਼ਨ ਹੈ, ਸਾਡਾ ਐਡਰੈਸ ਹੈ, ਨੀਚੇ ਡਿਸਕ੍ਰਿਪਸ਼ਨ ਦਿੱਤਾ ਹੁੰਦਾ। ਫਿਰ ਵੀ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਜੀ, ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ। ਜੇਕਰ ਤੁਸੀਂ ਭਿੱਖੀ ਰੋਡ ਤੋਂ, ਠੀਕ ਹੈ ਜੀ, ਆ ਰਹੇ ਹੋ ਤਾਂ ਤੁਹਾਨੂੰ ਰੇਲਵੇ ਪੁਲ, ਜਿਹੜਾ ਸਾਡਾ ਰੇਲਵੇ ਪੁਲ ਬਣਿਆ ਹੋਇਆ ਬੁਢਲਾਡਾ, ਉਹ ਕ੍ਰਾਸ ਕਰਨਾ ਪਊਗਾ। ਪੁਲ ਉੱਪਰ ਚੜ੍ਹ ਕੇ, ਪੁਲ ਕ੍ਰਾਸ ਕਰਕੇ ਤਾਂ ਤੁਸੀਂ ਖੱਬੇ ਹੱਥ ਆਉਣਾ ਜੀ ਪੁਲ ਦੇ।
ਠੀਕ ਹੈ ਜੀ, ਜੇ ਤੁਸੀਂ ਪੁਲ ਕ੍ਰਾਸ ਕਰ ਲਿਆ ਤਾਂ ਤੁਸੀਂ ਖੱਬੇ ਹੱਥ ਆਉਂਗੇ। ਖੱਬੇ ਹੱਥ ਅੰਦਰ ਨੂੰ ਆ ਕੇ ਪੁਲ ਉਤਰਨ ਸਾਰ ਅੰਦਰ ਨੂੰ ਆ ਕੇ ਤੁਹਾਨੂੰ ਇੱਕ ਟਾਇਰਾਂ ਵਾਲੀ ਦੁਕਾਨ ਮਿਲਣੀ ਆ। ਉਹਦੇ ਨਾਲ ਵਾਲੀ ਗਲੀ ਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ। ਸ਼ਾਪ ਦੇ ਉੱਪਰ Waheguru Cloth House ਲਿਖਿਆ ਹੋਇਆ ਜੀ। ਠੀਕ ਹੈ ਜੀ, ਜੇਕਰ ਤੁਸੀਂ ਆ ਰਹੇ ਹੋ ਭਿੱਖੀ ਰੋਡ ਤੋਂ, ਜੇਕਰ ਤੁਸੀਂ Boha Road ਤੋਂ ਆ ਰਹੇ ਹੋ ਤਾਂ ਤੁਸੀਂ ਪੁਲ ਦੇ ਉੱਪਰ ਨਹੀਂ ਚੜ੍ਹਨਾ ਜੀ। ਪੁਲ ਦੇ ਸੱਜੇ ਹੱਥ ਆ ਕੇ ਥੋੜਾ ਜਿਹਾ ਅੱਗੇ ਆਉਣਾ, ਤੁਹਾਨੂੰ ਟਾਇਰਾਂ ਵਾਲੀ ਦੁਕਾਨ ਮਿਲਣੀ ਹੈ। ਉਹਦੇ ਨਾਲ ਵਾਲੀ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਠੀਕ ਹੈ ਜੀ, ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਤੁਸੀਂ ਇਹ ਵਾਲੇ ਸੂਟ ਬਾਈ ਕਰ ਸਕਦੇ ਹੋ। ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਠੀਕ ਹੈ ਜੀ, ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਮੇਰੇ ਸੂਟ ਪਸੰਦ ਆਏ ਹੋਣ, ਲਾਈਕ ਕਰੋ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਕਰਨਾ ਨਾ ਭੁੱਲਿਓ। ਧੰਨਵਾਦ ਜੀ।